ਜਿਹੜਾ ਉਹ ਸਤਲੁਜ ਦਾ ਪੁਲ ਆ, ਸਤਲੁਜ ਦੇ ਪੁਲ ਦੇ ਵਿੱਚ ਬੰਦੇ ਬੰਦੇ ਜਿਹੜੇ ਟੋਏ ਪਏ ਹੋਏ ਆ। ਔਰ ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਉਹਦੇ ਤਹਿਤ ਉਹ ਪੁਲ ਦੇ ਕੁਝ ਜਿਹੜੇ ਪਿੱਲਰ ਆ, ਉਹ ਆਪਣੀ ਜੜ ਤੋਂ ਹਿੱਲ ਗਏ ਆ। ਸਰਕਾਰ ਕਿਸੇ ਹਾਦਸੇ ਦੀ ਉਡੀਕ ਕਰ ਰਹੀ ਆ? ਜਿਹੜਾ ਇਹਨਾਂ ਦਾ ਕੰਮ ਉਹ ਤੇ ਕਰ ਲੈਣ ਪਹਿਲਾਂ। ਪੁਲ ਬਣਾਉਣ ਚੰਗਾ ਸਾਫ਼ ਸੁਥਰਾ, ਸੜਕ ਬਣਾਉਣ, ਆਉਣ ਵਾਲੀਆਂ ਸੜਕਾਂ ਨੂੰ ਸਵਾਰਨ, ਉੱਥੇ ਸੰਗਤ ਨੇ ਆਉਣਾ, ਉਹਦੇ ਲਈ ਪ੍ਰਬੰਧ ਕਰਨ, ਪਾਣੀ ਦਾ ਪ੍ਰਬੰਧ ਕਰਨ, ਸੁਰੱਖਿਆ ਦੇ ਪਾਸੇ ਤੋਂ ਵੇਖਣ। ਜਿਹੜੇ ਸਰਕਾਰ ਦੇ ਕੰਮ ਉਹ ਇਹਨਾਂ ਨੂੰ ਕਰਨੇ ਚਾਹੀਦੇ। ਨਗਰ ਕੀਰਤਨ ਕੱਢਣੇ ਖਾਲਸਾ ਪੰਥ ਦੇ ਕੰਮ ਔਰ ਖਾਲਸਾ ਪੰਥ ਕੱਢਦਾ ਵਾ ਤੇ ਕੱਢੂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੀਆਂ ਹੋਰ ਸਿੱਖ ਸੰਸਥਾਵਾਂ ਜਾਂ ਸੰਪਰਦਾਵਾਂ, ਸਿੱਖ ਜਥੇਬੰਦੀਆਂ।
ਯਾਨੀ ਉਹਨਾਂ ਸਮਾਗਮਾਂ ਦੇ ਵਿੱਚ ਸਰਕਾਰ ਸ਼ਿਰਕਤ ਕਰ ਸਕਦੀ ਹੈ, ਨਾ ਕਿ ਵੱਖਰੇ ਤੌਰ ਤੇ।
ਸਰਕਾਰ ਸ਼ਿਰਕਤ ਕਰ ਸਕਦੀ ਆ ਜੀ, ਸਰਕਾਰ ਸਹਿਯੋਗ ਕਰ ਸਕਦੀ ਆ ਜੀ, ਔਰ ਕਰਨਾ ਚਾਹੀਦਾ। ਹੁਣ ਪੈਰਲਲ ਉਹਨਾਂ ਤਰੀਕਾਂ ਦੇ ਵਿੱਚ ਹੀ ਕਹਿੰਦੇ ਅਸੀਂ ਕੇਸਗੜ੍ਹ ਸਾਹਿਬ ਗੁਰਮਤਿ ਸਮਾਗਮ ਰੱਖਾਂਗੇ। ਤੁਹਾਨੂੰ ਪਤਾ ਨਾ, ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ